ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਬੱਸੀ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ, ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਚਰਨਾ ਸਿੰਘ ਜੀ, ਪਿੰਡ ਢਪਾਲੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਨੇੜੇ ਪਿੰਡ ਹੋਰ ਕਿਹੜਾ?
ਨੇੜੇ ਭਾਈ ਰੂਪਾ ਵੀ ਆ, ਫੂਲ ਵੀ ਆ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
9464260522।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸਭ ਤੋਂ ਪਹਿਲਾਂ ਜਿਹੜੀ ਇਹ ਵੈੜ ਆਪਾਂ ਦੇਖ ਰਹੇ ਹਾਂ, ਆਪਣੇ ਘਰ ਦੀ ਹੀ ਆ?
ਹਾਂਜੀ, ਘਰ।
ਕਿਹੜਾ ਸੂਆ ਸੂਈ ਹੈ?
ਪਹਿਲਾ ਜੀ।
ਪਲੂਣ ਸੂਈ ਆ, ਕਦੋਂ ਸੂਈ ਆ ਬਾਈ?
ਇਹ ਕੱਲ ਸ਼ਾਮ 4 ਵਜੇ।
ਠੀਕ ਆ, ਜੇਰ ਵਗੈਰਾ ਓਕੇ ਆ?
ਹਾਂਜੀ, 7 ਵਜੇ ਰੁਪਏ ਜੀ।
ਠੀਕ ਆ, ਤੇ ਬੱਚਾ ਕੀ ਆ ਗਿਆ ਬਾਈ?
ਮਗਰ ਬੱਚੀ ਹੈ।
ਬੱਸੀ ਬੜੀ ਚੰਗੀ ਦਿੱਤੀ ਹੈ ਹਨਾ। ਬੱਚਾ ਬਾਈ ਆ ਗਿਆ ਮਗਰ ਬੱਸੀ। ਬੱਸੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਗੁਲਾਬੀ ਬੂਥ ਆ ਗਈ। ਟੀਕੇ ਬਾਰੇ ਤਾਂ ਨਹੀਂ ਪਤਾ ਬਾਈ ਬੱਚੇ ਦੇ?
ਨਾ ਜੀ।
ਠੀਕ ਹੈ ਬਾਈ, ਤੇ ਕਿੰਨਾ ਕੁ ਬੋਲਾ ਬਾਈ ਫਿਰ ਕੱਢਿਆ?
ਇਹ ਵੀਰੇ ਤੜਕੇ ਕੱਢਿਆ 3.5 ਲੀਟਰ ਜੀ।
ਉਹ ਸਾਊ ਸੀਲ ਆ?
ਹਾਂਜੀ, ਵਧੀਆ।
ਚਵਾਈ ਚਵੂਈ ਕਿਵੇਂ ਆ ਬਾਈ?
ਚਵਾਈ ਪੋਲੀ ਹੈ ਜੀ।
ਠੀਕ ਆ, ਚਵਾਈ ਬਾਈ ਕਹਿੰਦੇ ਪੋਲੀ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੇਖੋ ਜੀ, ਸੇਵਾ ਸਿਰ ਤੇ ਦੇ ਸਕਦੇ 20 ਲੀਟਰ, 20 22 ਜੀ।
ਠੀਕ ਹੈ ਬਾਈ, ਲੇਵਾ ਕਮਾਲ ਆ ਬਾਈ, ਫਿਕਸ ਆਰਡਰ ਦੀ ਆ ਗਈ ਕਰਮ ਵਾਲੀ। ਬਹੁਤ ਸੋਹਣਾ ਹਵਾਨਾ ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਿਆ ਵਾਲਾ। ਥਣਾ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਗੁਲਾਬੀ ਥਣਾ, ਚਾਰੇ ਥਣ ਨਾ ਪੂਰੀ ਵਿੱਥੀ ਤੇ ਲੱਗੇ ਹੋਇਆ। ਰੰਗ ਪ੍ਰਿੰਟ ਵਗੈਰਾ ਜੇ ਗੱਲ ਕਰੀਏ ਬਹੁਤ ਚੰਗਾ ਗਾ। ਹਜੇ ਤਾਂ ਬੱਚਿਆਂ 'ਚ ਹੀ ਆਉਂਦੀ ਆ ਬਾਈ, ਹਨਾ ਇਹ?
ਹਾਂਜੀ।
ਖੋਲਿਓ ਇਹਨੂੰ ਬਾਈ, ਤੋਰ। ਲੇਵੇ ਦੀ ਬਾਈ ਫਿਟਿੰਗ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ। ਬਾਕੀ ਹਾਈਟ ਹੂਈਟ ਨਾ ਗੱਲ ਕਰੀਏ ਫੁੱਲ ਆ ਗਈ, ਸਮੀ ਪਲੀ ਫੁੱਲ ਆ। ਬਾਕੀ ਬਾਈ ਦੇ ਘਰ ਦੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੋਰਾ ਤਾਰਾ ਵੀ ਚੈੱਕ ਕਰੋ ਬਾਈ, ਇੱਕ ਨੰਬਰ ਆ ਗਿਆ। ਲੇਵਾ ਜਿਹੜਾ ਨਾ ਇਹਨੂੰ ਲੱਗਿਆ ਵਾ ਬਹੁਤ ਸੋਹਣਾ, ਕਮਾਲ ਦਾ ਹਵਾਨਾ ਆ ਗਿਆ, ਫਿਟਿੰਗ ਜਿਹਾ। ਬੱਚਾ ਵੀ ਮਗਰ ਬਾਈ ਇਹਦੇ ਬੱਸੀ ਆ ਗਈ। ਤੇ ਬਾਈ ਇਹਦਾ ਮੁੱਲ ਕੀ ਰਹੂਗਾ?
ਮੁੱਲ ਵੀਰੇ ਲੈਣ ਦੇਣ 1.10 ਹੈ।
1,10,000। ਹੋ ਜੂ ਮਾਣ ਤਾਣ ਥੋੜਾ ਘਣਾ?
ਦੇਖ ਲਾਂਗੇ ਮੌਕੇ।
ਠੀਕ ਹੈ ਬਾਈ, ਥੋੜਾ ਘਣਾ ਬਾਈ ਕਹਿੰਦੇ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਰੋਕ ਲਓ ਬਾਈ, ਇੱਥੇ ਹੀ ਰੋਕ ਦਿਓ, ਬੰਦ ਕੋਈ ਗੱਲ ਨਹੀਂ ਇੱਥੇ। ਬਾਕੀ ਮੇਨ ਗੱਲ ਨਾ ਬਾਈ ਹਾਈਟ ਦੀ ਗੱਲ ਕਰਦੇ ਆਂ ਜੇ, ਬਹੁਤ ਕੱਦ ਸੋਹਣਾ ਆ ਗਿਆ, ਇਹ ਨਾ ਮੰਨੋ ਵੀ ਛੋਟੀ ਹੈਗੀ। ਬਾਕੀ ਫੇਸ ਵੀ ਚੈੱਕ ਕਰਾਉਂਦੇ ਆ, ਬਹੁਤ ਸੋਹਣਾ ਫੇਸ ਵਗੈਰਾ ਆ ਗਿਆ। ਸਾਊ ਸੀਲ ਵੀ ਬਹੁਤ ਆ ਬਾਈ ਕਹਿੰਦੇ। ਲੈ ਇਧਰੋਂ ਵੀ ਆਪਾਂ ਚੈੱਕ ਕਰਾਉਂਦੇ, ਬਹੁਤ ਕਮਾਲ ਦਾ ਹਵਾਨਾ ਆ ਗਿਆ। ਮੁੱਲ ਰੱਖਿਆ ਬਾਈ ਨੇ ਇਹਦਾ 1,10,000 ਰੁਪਇਆ, ਬਾਕੀ ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।